ਇੱਕ ਭਿਖਾਰੀ ਜੋ ਹਮੇਸ਼ਾ ਆਪਣੇ ਨਸੀਬ 'ਤੇ ਅਫਸੋਸ ਕਰਦਾ, ਰੋਜ਼ ਰੇਲਵੇ ਸਟੇਸ਼ਨ 'ਤੇ ਭੀਖ ਮੰਗ ਕੇ ਗੁਜ਼ਾਰਾ ਕਰਦਾ, ਪਰ ਇੱਕ ਦਿਨ ਇੱਕ ਅਜਿਹੀ ਗੱਲ ਨੇ ਉਸ ਦੀ ਜ਼ਿੰਦਗੀ ਹਮੇਸ਼ਾ ਲਈ ਬਦਲ ਦਿੱਤੀ ਤੇ ਉਸ ਨੂੰ ਇੱਕ ਭਿਖਾਰੀ ਤੋਂ ਇੱਕ ਵੱਡੇ ਵਪਾਰੀ ਵਿੱਚ ਬਦਲ ਦਿੱਤਾ। ਦੋਸਤੋ, ਕਹਾਣੀ ਨੂੰ ਅੰਤ ਤੱਕ ਸੁਣਿਓ। ਇੱਕ ਸ਼ਹਿਰ ਦੇ ਰੇਲਵੇ ਸਟੇਸ਼ਨ 'ਤੇ ਇੱਕ ਭਿਖਾਰੀ ਰਹਿੰਦਾ ਸੀ। ਉਹ ਰੋਜ਼ ਰੇਲ ਗੱਡੀਆਂ 'ਚ ਆਉਣ ਵਾਲੇ ਯਾਤਰੀਆਂ ਤੋਂ ਭੀਖ ਮੰਗਦਾ ਤੇ ਆਪਣਾ ਗੁਜ਼ਾਰਾ ਕਰਦਾ। ਇੱਕ ਦਿਨ ਜਦ ਉਹ ਭੀਖ ਮੰਗ ਰਿਹਾ ਸੀ ਤਾਂ ਉਸ ਨੇ ਇੱਕ ਲੰਬੇ ਕੱਦ ਦੇ ਸੂਟ ਬੂਟ ਪਾਏ ਹੋਏ ਵਿਅਕਤੀ ਨੂੰ ਵੇਖਿਆ। ਉਸ ਨੇ ਸੋਚਿਆ ਕਿ ਇਹ ਵਿਅਕਤੀ ਬਹੁਤ ਅਮੀਰ ਲੱਗਦਾ ਹੈ, ਇਹ ਜ਼ਰੂਰ ਚੰਗੇ ਪੈਸੇ ਦੇਵੇਗਾ। ਭਿਖਾਰੀ ਨੇ ਉਸ ਵਿਅਕਤੀ ਤੋਂ ਭੀਖ ਮੰਗੀ। ਉਹ ਲੰਬੇ ਵਿਅਕਤੀ ਨੇ ਕਿਹਾ, ਤੂੰ ਹਮੇਸ਼ਾ ਮੰਗਦਾ ਹੀ ਰਹਿੰਦਾ ਹੈ, ਕੀ ਤੂੰ ਕਦੇ ਕਿਸੇ ਨੂੰ ਕੁਝ ਦਿੱਤਾ ਵੀ ਹੈ? ਤਾਂ ਭਿਖਾਰੀ ਨੇ ਉੱਤਰ ਦਿੱਤਾ, ਸਾਹਿਬ, ਮੈਂ ਭਿਖਾਰੀ ਹਾਂ, ਹਮੇਸ਼ਾ ਮੰਗਣ ਵਾਲਾ। ਮੇਰੀ ਇੰਨੀ ਔਕਾਤ ਨਹੀਂ ਕਿ ਮੈਂ ਕਿਸੇ ਨੂੰ ਕੁਝ ਦੇ ਸਕਾਂ। ਉਸ ਵਿਅਕਤੀ ਨੇ ਕਿਹਾ, ਜਦ ਤੂੰ ਕਿਸੇ ਨੂੰ ਕੁਝ ਦੇ ਹੀ ਨਹੀਂ ਸਕਦਾ ਤਾਂ ਤੈਨੂੰ ਮੰਗਣ ਦਾ ਵੀ ਕੋਈ ਹੱਕ ਨਹੀਂ। ਦੇਖ, ਮੈਂ ਇੱਕ ਵਪਾਰੀ ਹਾਂ ਤੇ ਲੈਣ ਦੇਣ ਵਿੱਚ ਵਿਸ਼ਵਾਸ ਰੱਖਦਾ ਹਾਂ। ਜੇ ਤੇਰੇ ਕੋਲ ਮੈਨੂੰ ਦੇਣ ਲਈ ਕੁਝ ਹੋਵੇ ਤਾਂ ਹੀ ਮੈਂ ਤੈਨੂੰ ਕੁਝ ਦੇ ਸਕਦਾ ਹਾਂ। ਇਹ ਕਹਿ ਕੇ ਉਹ ਵਿਅਕਤੀ ਗੱਡੀ ਵਿੱਚ ਬੈਠ ਗਿਆ। ਭਿਖਾਰੀ ਉਸ ਵਿਅਕਤੀ ਦੀ ਗੱਲ ਬਹੁਤ ਗੰਭੀਰਤਾ ਨਾਲ ਸੋਚਣ ਲੱਗਾ। ਉਹ ਸੋਚਣ ਲੱਗਾ ਕਿ ਸ਼ਾਇਦ ਲੋਕ ਮੈਨੂੰ ਘੱਟ ਪੈਸੇ ਇਸੇ ਕਰਕੇ ਦਿੰਦੇ ਨੇ ਕਿਉਂਕਿ ਮੈਂ ਬਦਲੇ ਵਿੱਚ ਉਹਨਾਂ ਨੂੰ ਕੁਝ ਨਹੀਂ ਦੇ ਸਕਦਾ, ਪਰ ਮੈਂ ਭਿਖਾਰੀ ਹਾਂ, ਕਿਸੇ ਨੂੰ ਕੀ ਦੇ ਸਕਦਾ ਹਾਂ? ਦੋ ਦਿਨ ਤੱਕ ਭਿਖਾਰੀ ਇਸ ਗੱਲ ਦੇ ਬਾਰੇ ਵਿੱਚ ਸੋਚਦਾ ਰਿਹਾ। ਤੀਜੇ ਦਿਨ ਉਹ ਸਟੇਸ਼ਨ 'ਤੇ ਬੈਠਾ ਹੋਇਆ ਸੀ। ਉਦੋਂ ਹੀ ਉਸ ਦੀ ਨਜ਼ਰ ਗੁਲਾਬ ਦੇ ਫੁੱਲਾਂ 'ਤੇ ਪਈ। ਉਸ ਨੇ ਸੋਚਿਆ, ਕਿਉਂ ਨਾ ਜਦ ਵੀ ਕੋਈ ਮੈਨੂੰ ਭੀਖ ਦੇਵੇ, ਮੈਂ ਉਸ ਨੂੰ ਬਦਲੇ ਵਿੱਚ ਗੁਲਾਬ ਦਾ ਫੁੱਲ ਦੇ ਦਿਆਂ। ਇਹ ਖਿਆਲ ਉਸ ਨੂੰ ਚੰਗਾ ਲੱਗਾ। ਉਸ ਨੇ ਕੁਝ ਫੁੱਲ ਤੋੜੇ ਅਤੇ ਗੱਡੀ ਵਿੱਚ ਭੀਖ ਮੰਗਣ ਗਿਆ। ਹੁਣ ਜਦ ਵੀ ਕੋਈ ਯਾਤਰੀ ਉਸ ਨੂੰ ਭੀਖ ਦਿੰਦਾ ਤਾਂ ਉਹ ਉਸ ਨੂੰ ਫੁੱਲ ਦੇ ਦਿੰਦਾ ਤੇ ਲੋਕ ਇਹ ਫੁੱਲ ਖੁਸ਼ੀ-ਖੁਸ਼ੀ ਰੱਖ ਲੈਂਦੇ। ਹੁਣ ਲੋਕ ਭਿਖਾਰੀ ਨੂੰ ਪਹਿਲਾਂ ਤੋਂ ਵੱਧ ਪੈਸੇ ਦੇਣ ਲੱਗੇ। ਜਦ ਤੱਕ ਉਸ ਕੋਲ ਫੁੱਲ ਰਹਿੰਦੇ, ਲੋਕ ਵੀ ਖੁਸ਼ੀ ਨਾਲ ਪੈਸੇ ਦੇ ਦਿੰਦੇ, ਪਰ ਜਦ ਫੁੱਲ ਖਤਮ ਹੋ ਜਾਂਦੇ ਤਾਂ ਭਿਖਾਰੀ ਨੂੰ ਘੱਟ ਭੀਖ ਮਿਲਦੀ। ਇੱਕ ਦਿਨ ਜਦ ਉਹ ਭੀਖ ਮੰਗ ਰਿਹਾ ਸੀ ਤਾਂ ਉਹੀ ਲੰਬਾ ਵਿਅਕਤੀ ਫੇਰ ਰੇਲ ਗੱਡੀ ਵਿੱਚ ਉਸ ਨੂੰ ਮਿਲਿਆ। ਭਿਖਾਰੀ ਨੇ ਉਸ ਦੇ ਕੋਲ ਜਾ ਕੇ ਕਿਹਾ, ਸਾਹਿਬ, ਅੱਜ ਮੇਰੇ ਕੋਲ ਤੁਹਾਨੂੰ ਦੇਣ ਲਈ ਫੁੱਲ ਨੇ, ਤੁਸੀਂ ਮੈਨੂੰ ਭੀਖ ਦਿਓ, ਮੈਂ ਤੁਹਾਨੂੰ ਇਹ ਫੁੱਲ ਦੇਵਾਂਗਾ। ਭਿਖਾਰੀ ਨੇ ਕੁਝ ਫੁੱਲ ਉਸ ਲੰਬੇ ਵਿਅਕਤੀ ਨੂੰ ਦੇ ਦਿੱਤੇ। ਉਹ ਵਿਅਕਤੀ ਬਹੁਤ ਖੁਸ਼ ਹੋਇਆ ਤੇ ਕਿਹਾ, ਵਾਹ, ਅੱਜ ਤਾਂ ਤੂੰ ਵੀ ਮੇਰੀ ਤਰ੍ਹਾਂ ਇੱਕ ਵਪਾਰੀ ਬਣ ਗਿਆ। ਇਹ ਕਹਿ ਕੇ ਉਹ ਵਿਅਕਤੀ ਆਪਣੇ ਸਟੇਸ਼ਨ 'ਤੇ ਉਤਰ ਗਿਆ, ਪਰ ਉਸ ਲੰਬੇ ਵਿਅਕਤੀ ਦੀ ਗੱਲ ਇੱਕ ਵਾਰ ਫਿਰ ਭਿਖਾਰੀ ਦੇ ਦਿਲ ਵਿੱਚ ਉਤਰ ਗਈ। ਉਹ ਉਸ ਦੀ ਗੱਲ ਬਾਰੇ ਵਾਰ-ਵਾਰ ਸੋਚਣ ਲੱਗਾ। ਹੁਣ ਉਹ ਖੁਸ਼ ਹੋਣ ਲੱਗਾ। ਉਸ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਸ ਨੂੰ ਲੱਗਣ ਲੱਗਾ ਕਿ ਹੁਣ ਉਹ ਸਫਲਤਾ ਦੀ ਕੁੰਜੀ ਉਸ ਨੂੰ ਮਿਲ ਗਈ ਹੈ, ਜਿਸ ਨਾਲ ਉਹ ਆਪਣੀ ਜ਼ਿੰਦਗੀ ਬਦਲ ਸਕਦਾ ਹੈ। ਉਹ ਤੁਰੰਤ ਰੇਲ ਗੱਡੀ ਤੋਂ ਉਤਰਿਆ ਤੇ ਉਤਸ਼ਾਹਤ ਹੋ ਕੇ ਆਸਮਾਨ ਵੱਲ ਦੇਖਦੇ ਹੋਏ ਉੱਚੀ ਆਵਾਜ਼ ਵਿੱਚ ਕਿਹਾ, ਮੈਂ ਭਿਖਾਰੀ ਨਹੀਂ, ਮੈਂ ਤਾਂ ਇੱਕ ਵਪਾਰੀ ਹਾਂ।
ਮੈਂ ਵੀ ਅਮੀਰ ਬਣ ਸਕਦਾ ਹਾਂ। ਲੋਕਾਂ ਨੇ ਉਸ ਨੂੰ ਦੇਖਿਆ ਤਾਂ ਸੋਚਿਆ, ਸ਼ਾਇਦ ਇਹ ਭਿਖਾਰੀ ਪਾਗਲ ਹੋ ਗਿਆ ਹੈ। ਅਗਲੇ ਦਿਨ ਤੋਂ ਉਹ ਭਿਖਾਰੀ ਉਸ ਸਟੇਸ਼ਨ 'ਤੇ ਦਿਖਾਈ ਨਹੀਂ ਦਿੱਤਾ। ਛੇ ਮਹੀਨੇ ਬਾਅਦ ਉਸੇ ਸਟੇਸ਼ਨ 'ਤੇ ਦੋ ਵਿਅਕਤੀ ਸੂਟ-ਬੂਟ ਪਾਏ ਹੋਏ ਯਾਤਰਾ ਕਰ ਰਹੇ ਸੀ। ਦੋਵਾਂ ਨੇ ਇੱਕ ਦੂਜੇ ਨੂੰ ਦੇਖਿਆ। ਉਹਨਾਂ ਵਿੱਚੋਂ ਇੱਕ ਨੇ ਦੂਜੇ ਨੂੰ ਪੁੱਛਿਆ, ਕੀ ਤੁਸੀਂ ਮੈਨੂੰ ਪਛਾਣਿਆ? ਦੂਜਾ ਵਿਅਕਤੀ ਬੋਲਿਆ, ਨਹੀਂ, ਸ਼ਾਇਦ ਅਸੀਂ ਪਹਿਲੀ ਵਾਰ ਮਿਲ ਰਹੇ ਨੇ। ਪਹਿਲੇ ਵਿਅਕਤੀ ਨੇ ਹੱਸਦੇ ਹੋਏ ਕਿਹਾ, ਨਹੀਂ, ਅਸੀਂ ਪਹਿਲੀ ਵਾਰ ਨਹੀਂ, ਬਲਕਿ ਤੀਜੀ ਵਾਰ ਮਿਲ ਰਹੇ ਹਾਂ। ਦੂਜਾ ਵਿਅਕਤੀ ਹੈਰਾਨ ਹੋਇਆ, ਮੈਂ ਨਹੀਂ ਪਛਾਣਿਆ, ਅਸੀਂ ਪਹਿਲਾਂ ਦੋ ਵਾਰ ਕਦ ਮਿਲੇ? ਪਹਿਲਾ ਵਿਅਕਤੀ ਮੁਸਕਰਾਇਆ ਤੇ ਕਿਹਾ, ਅਸੀਂ ਪਹਿਲਾਂ ਵੀ ਦੋ ਵਾਰ ਇਸੇ ਟ੍ਰੇਨ ਵਿੱਚ ਮਿਲੇ ਸੀ। ਮੈਂ ਉਹੀ ਭਿਖਾਰੀ ਹਾਂ ਜਿਸ ਨੂੰ ਤੁਸੀਂ ਪਹਿਲੀ ਵਾਰ ਦੱਸਿਆ ਸੀ ਕਿ ਜੀਵਨ ਵਿੱਚ ਕੀ ਕਰਨਾ ਚਾਹੀਦਾ ਹੈ। ਦੂਜੇ ਵਿਅਕਤੀ ਨੇ ਹੈਰਾਨ ਹੋ ਕੇ ਕਿਹਾ, ਓਹੋ, ਯਾਦ ਆਇਆ, ਤੂੰ ਉਹੀ ਭਿਖਾਰੀ ਹੈ ਜਿਸ ਨੂੰ ਮੈਂ ਪਹਿਲੀ ਵਾਰ ਭੀਖ ਦੇਣ ਤੋਂ ਇਨਕਾਰ ਕਰ ਦਿੱਤਾ ਸੀ ਅਤੇ ਦੂਜੀ ਵਾਰ ਤੈਥੋਂ ਕੁਝ ਫੁੱਲ ਖਰੀਦੇ ਸੀ। ਅੱਜ ਤੂੰ ਇਹ ਸੂਟ ਬੂਟ ਕਿੱਥੇ ਜਾ ਰਿਹਾ ਹੈ? ਪਹਿਲਾ ਵਿਅਕਤੀ ਬੋਲਿਆ, ਹਾਂ, ਮੈਂ ਉਹੀ ਭਿਖਾਰੀ ਹਾਂ, ਪਰ ਅੱਜ ਮੈਂ ਫੁੱਲਾਂ ਦਾ ਇੱਕ ਬਹੁਤ ਵੱਡਾ ਵਪਾਰੀ ਹਾਂ ਅਤੇ ਇਸੇ ਵਪਾਰ ਦੇ ਕੰਮ ਕਰਕੇ ਹੀ ਦੂਜੇ ਸ਼ਹਿਰ ਜਾ ਰਿਹਾ ਹਾਂ। ਕੁਝ ਦੇਰ ਰੁਕਣ ਤੋਂ ਬਾਅਦ ਉਹ ਫਿਰ ਬੋਲਿਆ, ਤੁਸੀਂ ਮੈਨੂੰ ਪਹਿਲੀ ਮੁਲਾਕਾਤ ਵਿੱਚ ਕੁਦਰਤ ਦਾ ਉਹ ਨਿਯਮ ਦੱਸਿਆ ਸੀ ਜਿਸ ਅਨੁਸਾਰ ਸਾਨੂੰ ਉਦੋਂ ਕੁਝ ਮਿਲਦਾ ਹੈ ਜਦੋਂ ਅਸੀਂ ਕਿਸੇ ਨੂੰ ਕੁਝ ਦਿੰਦੇ ਹਾਂ। ਲੈਣ ਦੇਣ ਦਾ ਇਹ ਨਿਯਮ ਅਸਲ ਵਿੱਚ ਕੰਮ ਕਰਦਾ ਹੈ। ਮੈਂ ਇਹ ਬਹੁਤ ਵਧੀਆ ਤਰੀਕੇ ਨਾਲ ਮਹਿਸੂਸ ਕੀਤਾ ਹੈ, ਪਰ ਮੈਂ ਖੁਦ ਨੂੰ ਹਮੇਸ਼ਾ ਭਿਖਾਰੀ ਹੀ ਸਮਝਦਾ ਰਿਹਾ। ਇਸ ਤੋਂ ਉੱਤੇ ਉੱਠ ਕੇ ਮੈਂ ਕਦੇ ਸੋਚਿਆ ਹੀ ਨਹੀਂ। ਜਦੋਂ ਤੁਸੀਂ ਮੈਨੂੰ ਦੂਜੀ ਵਾਰ ਮਿਲੇ ਤਾਂ ਤੁਸੀਂ ਮੈਨੂੰ ਦੱਸਿਆ ਕਿ ਮੈਂ ਇੱਕ ਵਪਾਰੀ ਵੀ ਬਣ ਸਕਦਾ ਹਾਂ। ਹੁਣ ਮੈਂ ਸਮਝ ਚੁੱਕਾ ਸੀ ਕਿ ਮੈਂ ਅਸਲ ਵਿੱਚ ਭਿਖਾਰੀ ਨਹੀਂ, ਸਗੋਂ ਵਪਾਰੀ ਹਾਂ। ਮੈਂ ਸਮਝ ਲਿਆ ਕਿ ਲੋਕ ਮੈਨੂੰ ਇੰਨੀ ਭੀਖ ਕਿਉਂ ਦੇ ਰਹੇ ਨੇ, ਕਿਉਂਕਿ ਉਹ ਮੈਨੂੰ ਭੀਖ ਨਹੀਂ ਦੇ ਰਹੇ ਸਨ, ਸਗੋਂ ਉਹਨਾਂ ਫੁੱਲਾਂ ਦੀ ਕੀਮਤ ਅਦਾ ਕਰ ਰਹੇ ਸੀ। ਸਾਰੇ ਲੋਕ ਮੇਰੇ ਫੁੱਲ ਖਰੀਦ ਰਹੇ ਸੀ ਕਿਉਂਕਿ ਇਹਨਾਂ ਤੋਂ ਸਸਤੇ ਫੁੱਲ ਉਹਨਾਂ ਨੂੰ ਹੋਰ ਕਿੱਥੋਂ ਮਿਲਦੇ। ਲੋਕਾਂ ਦੀ ਨਜ਼ਰ ਵਿੱਚ ਮੈਂ ਇੱਕ ਛੋਟਾ ਵਪਾਰੀ ਸੀ, ਪਰ ਆਪਣੀ ਨਜ਼ਰ ਵਿੱਚ ਮੈਂ ਹਮੇਸ਼ਾ ਇੱਕ ਭਿਖਾਰੀ ਸੀ। ਤੁਹਾਡੀ ਗੱਲ ਸੁਣ ਕੇ ਮੈਨੂੰ ਸਮਝ ਆ ਗਿਆ ਕਿ ਮੈਂ ਇੱਕ ਛੋਟਾ ਵਪਾਰੀ ਹਾਂ। ਟ੍ਰੇਨ ਵਿੱਚ ਫੁੱਲ ਵੰਡਣ ਤੋਂ ਜੋ ਪੈਸੇ ਮੈਂ ਇਕੱਠੇ ਕੀਤੇ ਸੀ, ਉਹਨਾਂ ਨਾਲ ਬਹੁਤ ਸਾਰੇ ਫੁੱਲ ਖਰੀਦੇ ਤੇ ਫੁੱਲਾਂ ਦਾ ਵਪਾਰੀ ਬਣ ਗਿਆ। ਇੱਥੇ ਦੇ ਲੋਕਾਂ ਨੂੰ ਫੁੱਲ ਬਹੁਤ ਪਸੰਦ ਨੇ ਤੇ ਉਹਨਾਂ ਦੀ ਇਸੇ ਪਸੰਦ ਨੇ ਮੈਨੂੰ ਅੱਜ ਇੱਕ ਵੱਡਾ ਫੁੱਲਾਂ ਦਾ ਵਪਾਰੀ ਬਣਾ ਦਿੱਤਾ। ਦੋਵੇਂ ਵਪਾਰੀ ਹੁਣ ਖੁਸ਼ ਸੀ ਤੇ ਸਟੇਸ਼ਨ ਆਉਣ 'ਤੇ ਉਤਰ ਕੇ ਆਪਣੇ ਆਪਣੇ ਵਪਾਰ ਦੀ ਗੱਲ ਕਰਦੇ ਹੋਏ ਅੱਗੇ ਵਧ ਗਏ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਸਫਲਤਾ ਤੁਹਾਡੀ ਸੋਚ ਵਿੱਚ ਲੁਕੀ ਹੁੰਦੀ ਹੈ। ਜੇਕਰ ਤੁਸੀਂ ਖੁਦ ਨੂੰ ਛੋਟਾ ਸਮਝਦੇ ਰਹੋਗੇ ਤਾਂ ਹਮੇਸ਼ਾ ਛੋਟੇ ਹੀ ਰਹੋਗੇ। ਵੱਡਾ ਬਣਨ ਲਈ ਆਪਣੀ ਸੋਚ ਨੂੰ ਵੱਡਾ ਬਣਾਓ, ਆਤਮ ਸਨਮਾਨ ਜਗਾਓ।
ਆਪਣੀ ਸੋਚ ਨੂੰ ਵਧਾਓ ਤੇ ਦੇਖੋ ਕਿ ਤੁਸੀਂ ਕਿਵੇਂ ਸਫਲਤਾ ਦੀ ਚੋਟੀ ਤੇ ਪਹੁੰਚਦੇ ਹੋ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਇਸੇ ਤਰ੍ਹਾਂ ਦੀ ਸਿੱਖਿਅਕ ਕਹਾਣੀਆਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸ਼ੁਕਰ ਕਰੋ, ਸਬਰ ਕਰੋ ਤੇ ਖੁਸ਼ ਰਹੋ। ਧੰਨਵਾਦ ਜੀ।